ਕਲਗੀਧਰ ਪਾਤਸ਼ਾਹ ਨੇ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ। ਜਿੱਦਣ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰ ਦਿੱਤੀ, ਉਦਣ ਇਹ ਸ਼ਬਦ ਉਚਾਰਨ ਕਰ ਦਿੱਤਾ ਸੀ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੇ ਹਉ ਕਰੋ ਨਿਵਾਸ, ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕੇ ਹਉ ਸਦ ਸਦ ਸੰਗਾ, ਭਰਮ ਭੇਖ ਤੇ ਰਹੈ ਨਿਆਰਾ, ਸੋ ਖਾਲਸ ਸਤਿਗੁਰੂ ਹਮਾਰਾ। ਖਾਲਸੇ ਬਾਰੇ ਤੇ ਆਹ ਸ਼ਬਦ ਮੇਰੇ ਪਾਤਸ਼ਾਹ ਨੇ ਬੋਲੇ, ਮੈਂ ਆਪਣਾ ਆਪ ਖਾਲਸੇ ਨੂੰ ਸਮਰਪਿਤ ਕਰਤਾ, ਭੇਟਾ ਕਰ ਦਿੱਤਾ। ਖਾਲਸਾ ਮੇਰਾ ਰੂਪ ਹੈ ਖਾਸ। ਹੁਣ ਧਿਆਨ ਮਾਰਿਓ, ਭਾਈ ਜੈਤਾ ਜੀ ਸੀਸ ਲੈ ਕੇ ਆਏ, ਪਾਤਸ਼ਾਹ ਪੁੱਛਦੇ ਨੇ ਕੌਣ? ਤੇ ਲੋਕ ਕਹਿੰਦੇ ਜੀ ਰੰਗ ਰੇਟਾ। ਧਿਆਨ ਮਾਰਿਓ, ਕੀ ਸ਼ਬਦ ਵਰਤੇ ਆ ਜੀ? ਲੋਕ ਕਹਿੰਦੇ ਰੰਗ ਰੇਟਾ ਹੈ, ਤੇ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਨਹੀਂ, ਰੰਗ ਰੇਟਾ ਨਹੀਂ, ਇਹ ਗੁਰੂ ਕਾ ਬੇਟਾ ਹੈ। ਉਹਨੂੰ ਆਪਣਾ ਪੁੱਤ ਕਿਹਾ, ਉਹਨੂੰ ਆਪਣਾ ਸਾਹਿਬਜ਼ਾਦਾ ਕਿਹਾ, ਉਹ ਰੰਗ ਰੇਟੇ ਦੀ ਵੰਡੀ ਨਹੀਂ ਪਾਈ, ਇਹ ਜਾਤ ਬਰਾਦਰੀ ਵਾਲਾ ਸ਼ਬਦ ਨਹੀਂ ਵਰਤਿਆ, ਇਹ ਮੇਰਾ ਪੁੱਤ ਹੈ, ਗੁਰੂ ਤੇਗ ਬਹਾਦਰ ਸਾਹਿਬ ਦਾ ਲਾਡਲਾ ਹੈ। ਤੇ ਭਾਈ ਜੈਤੇ ਨੇ ਅੰਮ੍ਰਿਤ ਛਕ ਕੇ ਬਖਸ਼ਿਸ਼ ਪ੍ਰਾਪਤ ਕੀਤੀ, ਜੀਵਨ ਸਿੰਘ ਜੀ ਦੇ ਰੂਪ ਵਿੱਚ ਪ੍ਰਗਟ ਹੋ ਗਏ। ਹੁਣ ਗੁਰੂ ਗੋਬਿੰਦ ਸਿੰਘ ਦਾ ਰੂਪ ਨੇ ਨਾ ਜੀ, ਖਾਲਸੇ ਸੀ ਗੁਰੂ ਗੋਬਿੰਦ ਸਿੰਘ ਦਾ ਰੂਪ, ਜਿਨ੍ਹਾਂ ਨੇ ਗੁਰੂ ਦੇ ਕੋਲੋਂ ਖੰਡੇ ਦੀ ਪੌਲ ਲੈ ਲਈ ਔਰ ਗੁਰੂ ਦੀ ਮਰਿਆਦਾ ਵਿੱਚ ਆਪਣੀ ਜ਼ਿੰਦਗੀ ਟਿਕਾ ਕੇ ਗੁਰੂ ਦੀ ਬਾਣੀ ਨਾਲ ਆਪਣੀ ਪ੍ਰੀਤ ਨਿਭਾਈ, ਉਹ ਸਾਰੇ ਗੁਰੂ ਗੋਬਿੰਦ ਸਿੰਘ ਦਾ ਸਰੂਪ। ਤੇ ਹੁਣ ਧਿਆਨ ਮਾਰਿਓ, ਪੰਥ ਦਾ ਹੁਕਮ ਸੀ, ਕਲਗੀ ਇੱਕ ਸਿੱਖ ਨੂੰ ਥੋੜੀ ਮਿਲੀ ਹੈ, ਇਹ ਤੇ ਪੰਥ ਦੀ ਝੋਲੀ ਵਿੱਚ ਪਾਈ ਹੈ ਕਲਗੀ। ਪਰ ਅਹੰਕਾਰ ਦੇ ਵਿੱਚ ਰੱਤੇ ਹੋਇਆਂ ਨੇ ਰੱਤੇ ਹੋਇਆਂ ਨੇ ਅੱਜ ਸ਼ਹੀਦਾਂ ਦੀਆਂ ਵੰਡੀਆਂ ਪਾਉਣੀਆਂ ਸ਼ੁਰੂ ਕੀਤੀਆਂ। ਆਖੇ ਜੀ ਕਲਗੀ ਜਿਹੜੀ ਹੈ ਉਹ ਭਾਈ ਸੰਗਤ ਸਿੰਘ ਨੂੰ ਦਿੱਤੀ, ਭਾਈ ਜੀਵਨ ਸਿੰਘ ਨੂੰ ਦਿੱਤੀ ਹੈ। ਇਹ ਰੌਲਾ ਨਾ ਭਾਈ ਸੰਗਤ ਸਿੰਘ ਜੀ ਦਾ ਹੈ ਤੇ ਨਾ ਭਾਈ ਜੀਵਨ ਸਿੰਘ ਜੀ ਦਾ ਹੈ। ਚੇਤੇ ਰੱਖਿਓ, ਇਹ ਗੁਰੂ ਦੇ ਲਾਲ ਜਿਹੜੇ ਨਾ ਸ਼ਹੀਦ ਗੁਰੂ ਪਿਆਰੇ, ਨਾ ਭਾਈ ਜੀਵਨ ਸਿੰਘ ਨੂੰ ਇਹ ਭੁੱਖ ਹੈ ਕਿ ਕਲਗੀ ਮੈਨੂੰ ਮਿਲੇ, ਨਾ ਭਾਈ ਸੰਗਤ ਸਿੰਘ ਜੀ ਨੂੰ ਭੁੱਖ ਹੈ ਕਿ ਕਲਗੀ ਮੈਨੂੰ ਮਿਲੇ। ਪਾਤਸ਼ਾਹ ਨੇ ਤੇ ਆਪਣਾ ਜਾਮਾ ਹੀ ਸਾਰਿਆਂ ਨੂੰ ਬਖਸ਼ਿਸ਼ ਕਰ ਦਿੱਤਾ ਹੈ। ਇਹ ਸਾਰੇ ਖਾਲਸੇ ਹੀ ਗੁਰੂ ਗੋਬਿੰਦ ਸਿੰਘ ਦਾ ਰੂਪ ਨੇ। ਇਹਦੇ ਨਾਲ ਵੱਡੀ ਬਖਸ਼ਿਸ਼ ਕੀ ਹੋ ਸਕਦੀ ਹੈ ਬਈ?
ਪਰ ਆ ਧਿਆਨ ਮਾਰ ਕੇ ਵੇਖੋ, ਆ ਚੌਧਰ ਦੇ ਭੁੱਖੇ ਲੋਕਾਂ ਨੇ ਜਿਹੜੇ ਗੁਰੂ ਦੇ ਪੁੱਤ ਬਣੇ ਹੀ ਨਹੀਂ, ਹਾਲੇ ਵੀ ਰੰਗ ਰੇਟੇ ਰੇਟੇ ਕਹਿ ਕੇ ਰੌਲਾ ਪਾ ਰਹੇ ਨੇ, ਉਹ ਅੱਜ ਵੀ ਗੁਰੂ ਦੇ ਸ਼ਹੀਦਾਂ ਦੀਆਂ ਵੰਡੀਆਂ ਪਾ ਕੇ ਪੰਥ ਦੇ ਵਿੱਚ ਵੱਡਾ ਝਗੜਾ ਪੈਦਾ ਕਰ ਰਹੇ ਨੇ। ਨਾ ਭਾਈ ਸੰਗਤ ਸਿੰਘ ਦਾ ਰੌਲਾ ਹੈ, ਉਹ ਤੇ ਆਪਸ ਵਿੱਚ ਭਰਾ ਨੇ, ਆਪਸ ਵਿੱਚ ਗਲਵੱਕੜੀ ਪਾ ਕੇ ਮਿਲਣ ਵਾਲੇ ਨੇ। ਉਹਨਾਂ ਨੂੰ ਲਾਲਸਾ ਨਹੀਂ ਵੀ ਕਲਗੀ ਕਿਹਨੂੰ ਮਿਲੀ ਕਿਹਨੂੰ ਨਹੀਂ ਮਿਲੀ, ਪਰ ਉਹ ਤੇ ਆਪਣੇ ਗੁਰੂ ਦੇ ਪ੍ਰੇਮ ਵਿੱਚ ਰਤੇ ਹੋਏ ਸ਼ਹਾਦਤਾਂ ਦਾ ਜਾਮ ਪੀ ਗਏ ਬਈ, ਸ਼ਹਾਦਤਾਂ ਦਾ ਜਾਮ ਪੀ ਗਏ। ਗੁਰੂ ਨੇ ਤੇ ਆਪਣਾ ਸਰੂਪ ਬਖਸ਼ਤਾ ਹੈ, ਆਪਣਾ ਰੂਪ ਬਖਸ਼ਿਆ ਹਰ ਇੱਕ ਖਾਲਸੇ ਨੂੰ। ਕਿਤੇ ਇਸ ਪਦਵੀ ਨੂੰ ਕੱਲਾ ਕੱਲਾ ਪਿਆਰਾ ਸਮਝ ਲਵੇ ਨਾ, ਸਾਡਾ ਭਲਾ ਹੋ ਸਕਦਾ ਹੈ। ਨਹੀਂ ਤੇ ਅੱਜ ਗੁਰੂ ਗੋਬਿੰਦ ਸਿੰਘ ਆ ਜਾਣ, ਅੱਜ ਗੁਰੂ ਗੋਬਿੰਦ ਸਿੰਘ ਆ ਜਾਣ, ਆ ਕਲਗੀ ਤੋੜੇ ਚੋਲੇ ਪਿੱਛੇ ਰੌਲਾ ਪੈਣ ਵਾਲਿਆਂ ਦੇ ਮੂੰਹ ਨਾ ਭੰਨ ਦੇਣ ਪਾਤਸ਼ਾਹ, ਮੂੰਹ ਨਾ ਭੰਨ ਦੇਣ। ਆ ਭਾਈ ਜੀਵਨ ਸਿੰਘ ਜੀ, ਭਾਈ ਸੰਗਤ ਸਿੰਘ ਜੀ ਜਿਹੜੇ ਝਗੜਾ ਪੈਦਾ ਕਰਦੇ ਪਏ ਨੇ, ਮੂੰਹ ਨਾ ਭੰਨ ਦੇਣ ਉਹਨਾਂ ਦੇ ਵੀ ਤੁਸੀਂ ਆ ਕੀ ਪੰਥ ਦੇ ਵਿੱਚ ਝਗੜਾ ਪੈਦਾ ਕਰ ਰਹੇ ਹੋ। ਇਹ ਤੇ ਗੁਰੂ ਗੋਬਿੰਦ ਸਿੰਘ ਦੀਆਂ ਬਖਸ਼ਿਸ਼ਾਂ ਨੇ। ਉਹਨੇ ਤੇ ਪੰਥ ਦੀ ਝੋਲੀ ਸਭ ਕੁਝ ਭੇਟਾ ਕੀਤਾ, ਕਿਸੇ ਇੱਕ ਸਿੱਖ ਨੂੰ ਨਹੀਂ। ਦੇਖਣ ਵਿੱਚ ਇੱਕ ਸਿੱਖ ਲੱਗਦਾ, ਪਰ ਇੱਕ ਸਿੱਖ ਵੀ ਪੂਰਾ ਪੰਥ ਦੀ ਨੁਮਾਇੰਦਗੀ ਕਰਦਾ ਹੈ। ਇੱਕ ਸਿੱਖ ਵੀ ਪੂਰਾ ਪੰਥ ਦੀ ਨੁਮਾਇੰਦਗੀ ਕਰਦਾ, ਕਿਉਂਕਿ ਉਹਦੇ ਵਿੱਚ ਆਪਣੇ ਗੁਰੂ ਗੋਬਿੰਦ ਸਿੰਘ ਦਾ ਖੂਨ ਹੈ, ਆਪਣੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਮਰਿਆਦਾ ਹੈ। ਉਹ ਕਿਸੇ ਜ਼ਾਲਮ ਦੇ ਅੱਗੇ ਝੁਕਦਾ ਹੀ ਨਹੀਂ। ਭੁੱਖੇ ਨਹੀਂ ਉਹ ਕਿਸੇ ਪਦਵੀ ਦੇ, ਉਹ ਤੇ ਸਭ ਕੁਝ ਵਾਰਦੇ ਨੇ ਆਪਣੇ ਦਾਤੇ ਤੋਂ।